ਲਾਓ ਆਪਦੇ ਫੋਨ ਤੇ ਲਾ ਲਓ। ਮਾਈਕ ਆ ਲੱਗਿਆ ਹੋਇਆ ਮੇਰਾ।
ਡੱਲੇਵਾਲ ਸਾਹਿਬ, ਜਿਹੜਾ ਅੱਜ ਧਰਨਾ ਲਾਇਆ ਸੀ, ਹੁਣ ਪ੍ਰਸ਼ਾਸਨ ਨਾਲ ਮਿਲ ਕੇ ਆਏ ਹੋ, ਕੀ ਗੱਲਬਾਤ ਕੀ ਹੋਈ ਹੈ?
ਦੇਖੋ, ਪ੍ਰਸ਼ਾਸਨ ਦੇ ਨਾਲ ਜਿਹੜੀ ਹਜੇ ਤੱਕ ਗੱਲ ਹੈ, ਜਿਹੜੀ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ, ਹਜੇ ਤਾਂ ਪ੍ਰਸ਼ਾਸਨ ਸਾਨੂੰ ਮਨਾਉਣ ਤੇ ਲੱਗਿਆ ਹੋਇਆ ਹੈ। ਉਹ ਸਾਡੀ ਗੱਲ ਮੰਨਣ ਮੰਨਣ ਤੇ ਨਹੀਂ ਉਹਨਾਂ ਦਾ ਕੋਈ ਵਿਚਾਰ ਹਜੇ ਆ ਰਿਹਾ। ਹਜੇ ਤਾਂ ਤੱਥ ਪੇਸ਼ ਕੀਤੇ ਜਾ ਰਹੇ ਨੇ, ਪੱਖ ਪੇਸ਼ ਕੀਤੇ ਜਾ ਰਹੇ ਨੇ। ਅਸੀਂ ਉਹਨਾਂ ਨੂੰ ਕਿਹਾ, ਦੱਸਿਆ ਹੈ ਕਿ ਦੋ ਹਜ਼ਾਰ ਪੰਦਰਾਂ ਦਾ ਮਾਣਯੋਗ ਸੁਪਰੀਮ ਕੋਰਟ ਦਾ ਫੈਸਲਾ ਹੈ, ਜਿਹਦੇ 'ਚ ਕਲੀਅਰ ਕਿਹਾ ਗਿਆ ਹੈ ਕਿ ਜਿੰਨਾ ਚਿਰ ਕੰਮ ਕੰਪਲੀਟ ਨਹੀਂ ਹੁੰਦਾ, ਉਨੀ ਦੇਰ ਤੱਕ ਮਤਲਬ ਕਿਸੇ ਕਿਸਮ ਦਾ ਕੋਈ ਟੋਲ ਨਹੀਂ ਲੱਗ ਸਕਦਾ। ਔਰ ਉਹਨਾਂ ਨੇ ਉਹ ਚੀਜ਼ ਨੂੰ ਆਪਣੇ ਢੰਗ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਰਕਾਰਾਂ ਵੀ ਸੁਪਰੀਮ ਕੋਰਟ ਦੇ ਫੈਸਲਿਆਂ ਨੂੰ ਆਪਦੇ ਢੰਗ ਨਾਲ ਵਰਤਦੀਆਂ ਨੇ, ਕਿੱਧਰ ਨੂੰ ਲੈ ਕੇ ਜਾਣਾ। ਸੋ ਉਹਦੇ ਵਿੱਚ ਜਦੋਂ ਇਹਨਾਂ ਨਾਲ ਡੀਲ ਕਰਦੇ ਨੇ, ਉਦੋਂ ਬੜੇ ਰਸਤੇ ਖੁੱਲੇ ਛੱਡ ਦਿੰਦੇ ਆ ਇਹਦੇ ਲੋਕਾਂ ਨਾਲ। ਸੋ ਸਾਡੀ ਇਹ ਮੰਗ ਹੈ ਕਿ ਦੇਖੋ, ਇਹ ਟੋਲ ਬੰਦ ਇਸ ਗੱਲ ਨੂੰ ਲੈ ਕੇ ਹੋਇਆ ਸੀ ਕਿ ਇੱਕ ਬੱਸ ਡਿੱਗੀ ਨਹਿਰ ਦੇ ਵਿੱਚ, ਜਿਹਦੇ ਨਾਲ ਸਵਾਰੀਆਂ ਦੀ ਮੌਤ ਹੋਈ, ਡਰਾਈਵਰ ਤੇ ਕਾਰਵਾਈ ਕਰਕੇ ਸਾਰਤਾ। ਹਾਲਾਂਕਿ ਕਾਰਵਾਈ ਇਸ ਆਧਾਰ ਦੇ ਉੱਤੇ ਇਹਨਾਂ ਦੇ ਖਿਲਾਫ ਹੋਣੀ ਚਾਹੀਦੀ ਸੀ ਜਿਨ੍ਹਾਂ ਦੀ ਗਲਤੀ ਕਰਕੇ ਅਗਰ ਉਹ ਪੁਲ ਚੌੜਾ ਹੋਇਆ ਹੁੰਦਾ, ਵੱਖਰਾ ਪੁਲ ਨਾਲ ਬਣਿਆ ਹੁੰਦਾ, ਤਾਂ ਮੇਰਾ ਖਿਆਲ ਹੈ ਬੱਸ ਡਿੱਗਣ ਦੇ ਚਾਂਸ ਨਹੀਂ ਸੀ ਬਣਨੇ। ਉਹ ਬੱਸ ਇਸ ਕਰਕੇ ਡਿੱਗੀ ਕਿ ਉਹ ਉਹਨਾਂ ਨੇ ਪੁਲ ਦਾ ਕੰਮ ਅਜੇ ਤੱਕ ਕੰਪਲੀਟ ਨਹੀਂ ਕੀਤਾ। ਤਾਂ ਜੇ ਉਹਨਾਂ ਨੇ ਆਪਦੇ ਟਾਈਮ 'ਚ ਪੁਲ ਦਾ ਕੰਮ ਕੰਪਲੀਟ ਨਹੀਂ ਕੀਤਾ ਸੀ, ਤਾਂ ਫਿਰ ਸਿੱਧਾ ਸਿੱਧਾ ਮੁਕੱਦਮਾ ਉਹ ਕੰਪਨੀ ਦੇ ਦਰਜ ਦੇ ਖਿਲਾਫ ਦਰਜ ਹੋਣਾ ਬਣਦਾ ਸੀ, ਔਰ ਉਹ ਨਹੀਂ ਕੀਤਾ। ਲੇਕਿਨ ਇਸ ਵੇਲੇ ਏਡੀਸੀ ਸਾਹਿਬ ਦੀ ਗੱਲ ਇਹ ਆ ਰਹੀ ਸੀਗੀ ਕਿ ਅਸੀਂ ਉਹਦੀ ਇਨਵੈਸਟੀਗੇਸ਼ਨ ਕਰਾ ਲੈਂਦੇ ਆ। ਉਸ ਵੇਲੇ ਤਾਂ ਜੀ ਨਾ ਤਾਂ ਮੈਂ ਸੀ ਇਸ ਸੀਟ ਤੇ, ਨਾ ਉਦੋਂ ਐਸਐਸਪੀ ਸਾਹਿਬ ਇਹ ਸੀਗੇ, ਉਦੋਂ ਇਹ ਗੱਲਾਂ ਆਈਆਂ ਨੇ। ਤੋ ਸੋ ਸਾਡਾ ਉਹਨਾਂ ਨੂੰ ਇੱਕੋ ਹੀ ਗੱਲ ਹੈ ਕਿ ਸਾਡੇ ਉਹ ਜਿਹੜੇ ਬੰਦੇ ਮਰੇ ਨੇ, ਉਹਨਾਂ ਦੇ ਸਬੰਧ 'ਚ ਕੀ ਕਰਦੇ ਹੋ? ਟੋਲ ਬੰਦ ਕਰਾਉਣਾ ਹੈ। ਇਸ ਗੱਲ ਨੂੰ ਲੈ ਕੇ ਅਸੀਂ ਟੋਲ ਬੰਦ ਕਰਵਾ ਕਰਾਉਣ ਲੱਗੇ ਸੀ ਕਿ ਉਹਨਾਂ ਬੰਦਿਆਂ ਦੇ ਖਿਲਾਫ ਮੁਕੱਦਮਾ ਕਿਉਂ ਨਹੀਂ ਦਰਜ ਹੋ ਰਿਹਾ। ਸੋ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਟੋਲ ਬੰਦ ਕਰਵਾਓ, ਆਪ ਕਰਵਾਓ। ਜਦੋਂ ਉਹਨਾਂ ਉਹ ਸ਼ਰਤਾਂ ਹੀ ਨਹੀਂ ਪੂਰੀਆਂ ਕਰਦੇ, ਜਦੋਂ ਉਹਨਾਂ ਨੇ ਕੰਮ ਹੀ ਨਹੀਂ ਹਜੇ ਕੰਪਲੀਟ ਕੀਤਾ, ਤਾਂ ਤੁਸੀਂ ਕਾਹਦੇ ਲਈ ਮਤਲਬ ਕਰ ਰਹੇ ਹੋ? ਸੋ ਇਸ ਗੱਲ ਦੇ ਉੱਤੇ ਗੱਲ ਟੁੱਟੀ ਹੈ ਸਾਡੀ, ਇਸ ਤੋਂ ਅੱਗੇ ਮਤਲਬ ਗੱਲ
ਹੁਣ ਰਿਹਾ ਕਰ ਰਹੇ ਆ ਕਿਸਾਨਾਂ ਨੂੰ ਜਾਂ
ਨਹੀਂ। ਇਹ ਇਹ ਅਸੀਂ ਉਹਨਾਂ ਉਹਨਾਂ ਨੇ ਕਿਹਾ ਸਾਨੂੰ ਵੀ ਅਸੀਂ ਤੁਹਾਡੇ ਜਿਹੜੇ ਸਾਡੇ ਕੋਲੇ ਕਿਸਾਨ ਜੇਲ੍ਹ 'ਚ ਬੰਦ ਨੇ, ਅਸੀਂ ਉਹਨਾਂ ਨੂੰ ਰਿਲੀਜ਼ ਕਰਨ ਲੱਗੇ ਹਾਂ। ਅਸੀਂ ਫਿਰ ਏਡੀਸੀ ਸਾਹਿਬ ਨੇ ਕਿਹਾ ਸੀਗਾ ਕਿ ਸਾਡੀ ਮੰਗ ਉਹਨਾਂ ਨੂੰ ਰਿਲੀਜ਼ ਕਰਾਉਣ ਦੀ ਨਹੀਂ ਹੈ ਅੱਜ, ਅੱਜ ਜਿਹੜੀ ਗੱਲ ਨੂੰ ਲੈ ਕੇ ਉਹਨਾਂ ਨੂੰ ਜੇਲ੍ਹ ਜਾਣਾ ਪਿਆ ਹੈ, ਉਸ ਮਸਲੇ ਦਾ ਹੱਲ ਕਰਾਉਣ ਦੀ ਹੈ, ਤੇ ਜਿੰਨਾ ਚਿਰ ਉਹਦੇ ਉਸ ਮਸਲੇ ਤੇ ਆਪਾਂ ਕੁਝ ਨਹੀਂ ਕਰਦੇ ਤਾਂ ਉਹਨਾਂ ਬੰਦਿਆਂ ਨੂੰ ਰਿਲੀਜ਼ ਕਰਕੇ ਵੀ ਕੀ ਕਰੋਗੇ?
ਯਾਨੀ ਕਿ ਕੁਝ ਵੀ ਹੁਣ ਮੰਨ ਲਓ ਹੱਲ ਨਹੀਂ ਹੋਇਆ ਗਾ।
ਅਸੀਂ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਉਹਨਾਂ ਨੂੰ ਰਿਲੀਜ਼ ਕਰਨ ਦੀ ਬਜਾਏ ਅਸੀਂ ਵੀ ਸਾਰੇ ਦੇ ਸਾਰੇ ਜਿਹੜੇ ਇੱਥੇ ਆਏ ਆ, ਅਸੀਂ ਜੇਲ੍ਹ ਜਾਣ ਲਈ ਤਿਆਰ ਆ, ਸਾਨੂੰ ਜੇਲ੍ਹ ਲੈ ਚੱਲੋ। ਸਾਡੇ ਹੋਰ ਜ਼ਿਲ੍ਹੇ, ਜੇਕਰ ਅੱਜ ਤੁਸੀਂ ਮੁਕਤਸਰ ਜ਼ਿਲ੍ਹੇ ਦੀ ਸਾਰੀ ਲੀਡਰਸ਼ਿਪ ਇੱਥੇ ਜੇਲ੍ਹਾਂ ਦੇ ਵਿੱਚ ਲੈ ਗਏ ਹੋ, ਤਾਂ ਜਿਹੜੀ ਅੱਜ ਦੂਸਰਾ ਜ਼ਿਲ੍ਹਾ ਆਇਆ ਹੈ, ਤਾਂ ਜੇ ਇਸ ਤੋਂ ਬਾਅਦ ਜੇਕਰ ਫੇਰ ਆਏਗੀ ਤਾਂ ਤੀਸਰਾ ਜ਼ਿਲ੍ਹਾ ਆ ਜਾਊਗਾ, ਉਸ ਤੋਂ ਬਾਅਦ ਚੌਥਾ ਜ਼ਿਲ੍ਹਾ ਆ ਜਾਊਗਾ, ਦੂਸਰੇ ਸਾਰੇ ਆਪਦੇ ਆਪਦਾ ਟਾਈਮ ਨਾਲ ਹੋਣਗੇ।
ਡੱਲੇਵਾਲ ਸਾਹਿਬ, ਮੇਨ ਮਕਸਦ ਕੀ ਰਿਹਾ ਜਿਹੜਾ ਤੁਸੀਂ ਅੱਜ ਪਹੁੰਚੇ ਹੋ, ਜਥੇਬੰਦੀ ਪਹੁੰਚੀ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ, ਮੇਨ ਵੱਡਾ ਕੀ ਪੋਜ਼ਿਟਿਵ ਰਿਹਾ?
ਨਹੀਂ, ਪੋਜ਼ਿਟਿਵ ਤਾਂ ਇਹਦੇ 'ਚ ਹਜੇ ਕੁਛ ਵੀ ਨਹੀਂ ਨਜ਼ਰ ਆ ਰਿਹਾ ਸਾਨੂੰ। ਇਹਨੂੰ ਪੋਜ਼ਿਟਿਵ ਅਸੀਂ ਕੀ ਕਹਾਂਗੇ? ਸਾਨੂੰ ਕਿਉਂ ਆਉਣਾ ਪਿਆ? ਸਾਨੂੰ ਇਸ ਲਈ ਆਉਣਾ ਪਿਆ ਕਿ ਦੇਖੋ, ਲੜਾਈ ਹੈ, ਉੱਥੇ ਲੋਕਾਂ ਦੀ ਮੌਤ ਹੋਈ, ਪ੍ਰਸ਼ਾਸਨ ਨੇ ਕਾਰਵਾਈ ਕਰਨੀ ਸੀ, ਨਹੀਂ ਕੀਤੀ। ਉਹ ਕਾਰਵਾਈ ਨਾ ਕਰਨ ਕਰਕੇ ਸਾਨੂੰ ਟੋਲ ਬੰਦ ਕਰਨਾ ਤੇ ਕਰਵਾਉਣਾ ਪੈ ਰਿਹਾ। ਉਹਦੇ ਲਈ ਸਾਨੂੰ ਇੰਟਰਫੀਅਰ ਕਰਨਾ ਪੈ ਰਿਹਾ ਹੈ। ਟੋਲ ਨੇ ਕਿੰਨਾ ਰੁਪਈਆ ਕਮਾਇਆ, ਇਹ ਗੱਲਾਂ ਵਿਚਾਰਨ ਦੀਆਂ ਨੇ, ਕਿੰਨਾ ਉਹ ਪੈਸਾ ਇਕੱਠਾ ਕਰਕੇ ਲੈ ਗਏ ਨੇ ਉੱਥੋਂ। ਸੋ ਇਹ ਜਿਹੜਾ ਕੁਝ ਹੋ ਰਿਹਾ ਹੈ ਕਿ ਸਾਡਾ ਇਹ ਸੀਗਾ ਕਿ ਜਿੰਨਾ ਚਿਰ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਉਹ ਮੁਕੱਦਮਾ ਨਹੀਂ ਦਰਜ ਹੁੰਦਾ, ਉਨੀ ਦੇਰ ਤੱਕ ਟੋਲ ਬੰਦ ਰਹਿਣਾ ਚਾਹੀਦਾ ਸੀ। ਉਹਦੇ ਤੇ ਹਜੇ ਤੱਕ ਵੀ ਸਰਕਾਰ ਵੱਲੋਂ ਕੋਈ ਹੋਇਆ ਨਹੀਂ ਕਾਰਵਾਈ। ਤੇ ਜੇ ਸਾਡੇ ਬੰਦੇ ਵੀ ਚੱਕ ਕੇ ਜਿਹੜੇ ਹੱਕ ਮੰਗਣ ਆਏ ਆ, ਉਹਨਾਂ ਨੂੰ ਆਪਾਂ ਜੇਲ੍ਹ 'ਚ ਲੈ ਜਾਂਗੇ, ਤਾਂ ਫਿਰ ਜਿਹੜੇ ਉਹਨਾਂ ਦੇ ਮਗਰਲਾ ਪਰਿਵਾਰ ਹੈ, ਉਹਨੂੰ ਤਾਂ ਆਉਣਾ ਪਏਗਾ।
ਡੱਲੇਵਾਲ ਸਾਹਿਬ, ਪਹਿਲਾਂ ਵੀ ਤੁਸੀਂ ਧਰਨੇ ਲਗਾਏ ਸੀ ਉਸ ਜਗ੍ਹਾ ਤੇ, ਟੋਲ ਤੇ, ਹੋਰ ਜਥੇਬੰਦੀ ਨੇ ਵੀ ਲਾਏ।
ਅਗਲੀ ਰਨ
ਅਕਸਰ ਹੀ ਦੋਸ਼ ਲੱਗਦੇ ਪਏ ਕਿ ਕਿਤੇ ਨਾ ਕਿਤੇ ਕਹਿੰਦੇ ਤਾਲਮੇਲ ਰੱਖਣਾ ਚਾਹੁੰਦੇ ਆ ਕਿਸੇ ਹੋਰ ਤੱਕ ਲੈ ਕੇ ਲਾਲ ਮਿਰਚ।
ਖੈਰ, ਇਹ ਸਮਾਂ ਦੱਸ ਦੇਗਾ ਤੁਹਾਨੂੰ ਕਿ ਤਾਲਮੇਲ ਰੱਖਣਾ ਚਾਹੁੰਦੇ ਆ ਕਿ ਜੇਲ੍ਹ ਜਾ ਰਹੇ ਆ। ਜੇ ਅਸੀਂ ਜੇਲ੍ਹ ਜਾ ਰਹੇ ਹਾਂ, ਸਾਡੇ ਬੰਦੇ ਜੇਲ੍ਹ ਬੈਠੇ ਨੇ, ਫਿਰ ਤਾਲਮੇਲ ਦੀ ਕੀ ਗੱਲ ਹੈ? ਇਹ ਗੱਲ ਇਹ ਗੱਲ
ਹੁਣ ਕਿਸ ਤਰ੍ਹਾਂ ਦਾ ਸੰਘਰਸ਼ ਦੇਖਣ ਨੂੰ ਮਿਲੂਗਾ?
ਦੇਖੋ, ਅਸੀਂ ਤਾਂ ਉਹਨਾਂ ਨੂੰ ਇਹ ਕਹਿ ਕੇ ਆਏ ਆ ਕਿ ਅਸੀਂ ਜੇਲ੍ਹ ਜਾਣ ਲਈ ਸਾਰੇ ਦੇ ਸਾਰੇ ਤਿਆਰ ਆ। ਸਾਡੇ ਕਿਸਾਨਾਂ ਨੇ ਤੁਹਾਡੇ ਸਾਹਮਣੇ ਤੇ ਹੱਥ ਖੜੇ ਕਰਕੇ ਕਿਹਾ ਹੈ ਕਿ ਅਸੀਂ ਜੇਲ੍ਹ ਜਾਵਾਂਗੇ। ਸਾਡੇ ਸਾਥੀ, ਸਾਡੀ ਲੜਾਈ ਹੈ ਜਿਹੜੀ, ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਬੰਦਿਆਂ ਦੇ ਖਿਲਾਫ, ਉਸ ਫਰਮ ਦੇ ਖਿਲਾਫ ਮੁਕੱਦਮਾ ਦਰਜ ਹੋਵੇ ਜਿਹੜੀ ਫਰਮ ਨੇ ਦੀ ਗਲਤੀ ਕਰਕੇ ਉਹਨਾਂ ਬੰਦਿਆਂ ਦੀ ਮੌਤ ਹੋਈ ਹੈ।
ਕੰਗਨਾ ਰਨੌਤ ਦਾ ਜੋ ਕੇਸ ਸੀ ਸੁਪਰੀਮ ਕੋਰਟ ਵਿੱਚ ਲਾਇਆ ਗਿਆ ਸੀ, ਉਹਨਾਂ ਵੱਲੋਂ ਪਟੀਸ਼ਨ ਸੀ, ਉਹ ਰੱਦ ਕਰ ਦਿੱਤੀ ਗਈ ਹੈ।
ਪਟੀਸ਼ਨ ਸੀਗੀ, ਰੱਦ ਕਰਤੀ ਹੈ।
ਬਠਿੰਡਾ ਵਿੱਚ ਕੇਸ ਚੱਲੂਗਾ, ਕਿਸ ਤਰ੍ਹਾਂ ਦੇਖਦੇ ਪਏ ਹੋ?
ਤੇ ਪਹਿਲੀ ਤਾਂ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਪਟੀਸ਼ਨ ਲਾਈ ਕਿਹਨੇ ਸੀ? ਜਿਹੜੀ ਉਹ ਪਟੀਸ਼ਨ ਲੱਗੀ ਕਿਹਦੇ ਵੱਲੋਂ ਹੈ?
ਮਾਨਹਾਨੀ ਕੰਗਨਾ ਰਣੌਤ ਨੇ ਲਾਈ ਸੀ ਕਿ ਮੇਰੀ ਮਾਨਹਾਨੀ ਕੀਤੀ ਗਈ ਆ, ਉਹ ਰੱਦ ਕੀਤੀ ਜੀ।
ਮੇਰੀ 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 ਮਾਨਹਾਨੀ ਕੀਤੀ ਗਈ ਹੈ।
ਸੌ ਸੌ ਰੁਪਏ ਲੈ ਕੇ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਸੀ।
ਦੇਖੋ, ਸਵਾਲ ਕੀ ਹੈ?
ਸੁਪਰੀਮ ਕੋਰਟ ਜਾਂ ਹਾਈ ਕੋਰਟ ਜਾਂ ਕੋਈ ਵੀ ਕੋਰਟ ਹੈ ਜਿਹੜੀ, ਇਹਨਾਂ ਕੋਰਟਾਂ ਦਾ ਅਸੀਂ ਸਤਿਕਾਰ ਕਰਦੇ ਹਾਂ। ਜੇ ਉਹਨਾਂ ਨੇ ਉਹਦੀ ਇਸ ਗੱਲ ਨੂੰ ਰੱਦ ਕੀਤਾ ਹੈ ਕਿ ਅਸੀਂ ਤੈਨੂੰ ਮਤਲਬ ਇਹ ਇਹ ਕਿ ਤੇਰੀ ਅਸੀਂ ਪਟੀਸ਼ਨ ਦਾਇਰ ਨਹੀਂ ਕਰਦੇ, ਤੂੰ ਆਪਦਾ ਉੱਥੇ ਜਾ ਕੇ ਜਵਾਬ ਦੇ, ਤਾਂ ਚੰਗੀ ਗੱਲ ਹੈ। ਇੱਕ ਚੰਗਾ ਸੁਨੇਹਾ ਦਿੱਤਾ ਹੈ ਸਾਡੀ ਮਾਨਯੋਗ ਨਿਆਂਪਾਲਿਕਾ ਨੇ।
ਬੀਬੀ ਨਾਲ ਕੋਈ ਗੱਲਬਾਤ ਹੋਈ ਜਿਨ੍ਹਾਂ ਦਾ ਕੇਸ ਸੀ, ਜਿਨ੍ਹਾਂ ਨਾਲ ਗੱਲ-
ਉਹ ਬੀਬੀ ਵਿਚਾਰੀ ਬਜ਼ੁਰਗ ਮਾਤਾ ਤਾਂ ਉਹ ਅਕਸਰ ਹੀ ਮਿਲਦੇ ਰਹਿੰਦੇ ਨੇ, ਜਿਨ੍ਹਾਂ ਨੇ ਉਹ ਮਤਲਬ ਹਿੰਮਤ ਕੀਤੀ ਹੈ। ਸਾਡੀਆਂ ਭੈਣਾਂ ਨੂੰ ਇਹਨਾਂ ਤੋਂ, ਇਸ ਮਾਤਾ ਤੋਂ ਸਬਕ ਲੈਣਾ ਚਾਹੀਦਾ ਹੈ ਕਿ ਆਪਦੇ ਹੱਕਾਂ ਦੀ ਖਾਤਰ ਸਾਨੂੰ ਮੈਦਾਨ 'ਚ ਉਤਰਨਾ ਚਾਹੀਦਾ ਹੈ। ਉਹ ਬਹੁਤ ਵਧੀਆ ਕੰਮ ਕੀਤਾ ਸਾਡੀ ਮਾਤਾ ਨੇ, ਅਸੀਂ ਉਹਦੇ ਨਾਲ ਹਾਂ।